ਹੋਰ ਮੇਰੀਆਂ ਭਰਜਾਈਆਂ ਵੀ ਇਹਦੇ ਤਰ੍ਹਾਂ ਹੀ ਆ, ਤੀਸਰੀ ਇਹ ਰਲ ਗਈ ਉਹਨਾਂ ਨਾਲ। ਤੇ ਦੱਸੋ ਕਿ ਸਾਡੀ ਜ਼ਿੰਦਗੀ ਕੀ ਹੈ, ਅੱਗੇ ਆਉਣ ਵਾਲਾ ਭਵਿੱਖ ਸਾਡਾ ਕੀ ਕਰੇਗਾ? ਹੁਣ ਮੰਨ ਲਓ ਕਿ ਇਹਦੀ ਇੱਕ 5 ਸਾਲ ਦੀ ਬੇਟੀ, ਇੱਕ 3 ਸਾਲ ਦੀ ਬੇਟੀ ਆ, ਇਹ ਹੁਣ ਉਹਨਾਂ ਦੀ ਰਾਖੀ ਕਰੇਗੀ ਕਿ ਜਾਂ ਉਹਨਾਂ ਨੂੰ ਸਾਂਭੇਗੀ, ਦੁੱਧ ਪਾਣੀ ਪਿਲਾਏਗੀ ਕਿ ਜਾਂ ਕੰਮ ਕਰੇਗੀ, ਮਜ਼ਦੂਰੀ ਕਰੇਗੀ? ਇਹ ਸਾਡੇ ਪੰਜਾਬ ਦੇ ਹਾਲ ਆ, ਕਿਉਂਕਿ ਨਸ਼ਾ ਤਾਂ ਘਰ 'ਚ ਤੇ ਬਣਦਾ ਨਹੀਂ ਆ। ਜਨਾਨੀਆਂ ਤਾਂ ਨਸ਼ਾ ਬਣਾਉਂਦੀਆਂ ਨਹੀਂ ਕਿ ਬੰਦੇ ਨੂੰ ਮਾਰਨ ਵਾਸਤੇ, ਠੀਕ ਹੈ ਨਾ? ਇਹ ਸਾਡੀਆਂ ਸਰਕਾਰਾਂ ਤਿਆਰ ਕਰ ਰਹੀਆਂ ਨਾ, ਇਹ ਸਰਕਾਰਾਂ ਥਰੂ ਹੋ ਰਿਹਾ ਸਾਰਾ ਕੁਝ।
ਇੱਥੇ ਹੁਣ ਕਿੱਥੋਂ ਲੈ ਆਉਂਦੇ ਸੀਗੇ ਫਿਰ, ਪਿੰਡ ਚੋਂ ਜਾਂ ਬਾਹਰੋਂ ਕਿੱਥੋਂ ਲਿਆਂਦੇ?
ਇਹ ਸਰ
ਇਹਦੇ ਬਾਰੇ ਕੁਝ ਨਹੀਂ ਪਤਾ ਹੋਇਆ।
ਹਾਂ।
ਜਿਹੜਾ ਤਰਨਤਾਰਨ ਏਰੀਆ ਹੈ ਨਾ ਜੀ,
ਮੈਂ ਤੇ ਉਹਨਾਂ ਨੇ
ਹਾਂਜੀ।
ਲਗਭਗ ਐਪੀ ਸੈਂਟਰ ਹੀ ਬਣਿਆ ਹੋਇਆ ਨਸ਼ੇ ਦਾ ਜੀ।
ਹਾਂ।
ਇੱਕ ਦੂਜੇ ਨਾਲ ਕਨੈਕਟ ਹੁੰਦੇ ਮੁੰਡਿਆਂ ਮੁੰਡਿਆਂ ਦੇ ਬਾਹਰੋਂ ਖਾ ਪੀ ਆਉਂਦੇ
ਜਿਹੜੀ ਅਸੈਂਬਲੀ ਤਰਨਤਾਰਨ ਆ, ਉੱਥੇ ਵੀ ਇਹੀ ਹਾਲ ਹੈ।
ਪਿੰਡਾਂ 'ਚ ਅਲਕੋਹਲ ਪੀਂਦੇ ਸਰ,
ਆ।
ਤੇ ਜਾਂ ਅਲਕੋਹਲ ਆ ਤੇ ਜਾਂ ਸਿੰਥੈਟਿਕ ਡਰੱਗ।
ਸ਼ਰਾਬ ਜਿਹੜੀ ਹੈ ਨਾ ਅਲਕੋਹਲ ਹੈ,
ਸਿੰਥੈਟਿਕ ਡਰੱਗ ਨਾਲ ਬਹੁਤ ਘਾਣ ਹੋ ਰਿਹਾ ਨੌਜਵਾਨਾਂ ਦਾ।
ਸਿੰਥੈਟਿਕ ਡਰੱਗ ਜ਼ਿਆਦਾ ਹੈ।
ਬਹਿ ਜਾਓ।
ਹਾਂਜੀ।
ਨਹੀਂ ਬੀਬੀ, ਕੋਈ ਨਹੀਂ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ,
ਨਹੀਂ, ਉਹਨਾਂ ਨੇ ਖਰਚਾ ਲਿਆਂਦਾ।
ਕੋਈ ਨਹੀਂ, ਮੰਨੇ ਉੱਪਰ ਹੀ ਆਓ।
ਨਹੀਂ ਨਹੀਂ, ਉਹਨਾਂ ਨੇ ਉਹਨਾਂ ਨੇ
ਕੀ ਇਹਨਾਂ ਦੇ ਇਹਨੂੰ ਪਤਾ ਹੋਵੇ ਇਹਦੇ ਸਹੁਰੇ ਪਰਿਵਾਰ ਦਾ ਮੈਟਰ ਕੀ ਆ ਕੀ ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ।
ਬੈਠੋ ਕਰੀਏ ਕੁਛ ਨਹੀਂ।
ਨਹੀਂ ਸਰ, ਮੈਨੂੰ ਨਹੀਂ ਪਤਾ, ਪਰ ਉਹ ਕਹਿੰਦੇ ਹੈਗੇ, ਪਰ ਮੈਨੂੰ ਕੁਛ ਨਹੀਂ ਪਤਾ।
ਹਾਂਜੀ, ਤੇ ਜਿਹੜੇ ਇਹਦੇ ਸਹੁਰਾ ਸਾਹਿਬ ਸੀ, ਉਹਨਾਂ ਦੀ ਪੈਨਸ਼ਨ ਵਗੈਰਾ ਆਉਂਦੀ ਸੀ, ਛੋਟੇ ਮੁੰਡੇ ਨੂੰ ਮਿਲਦੀ ਹੈਗੀ ਸੀ ਕੁਝ ਪੈਸੇ। ਉਹਨਾਂ ਦੀ ਡੈਥ ਹੋਣ ਤੋਂ ਬਾਅਦ 'ਚ ਉਹਨਾਂ ਨੂੰ ਭਰਾਵਾਂ ਦੋਵਾਂ ਨੂੰ ਪੈਸੇ ਮਿਲੇ ਸੀ, ਉਹਨਾਂ ਨੇ ਉਹ ਵੀ ਨਸ਼ੇ ਪੱਤੇ ਦੇ ਵਿੱਚ ਖਾ ਲਏ ਆ। ਤੇ ਆਹ ਥੋੜੀ ਜਿਹੀ ਜਗ੍ਹਾ ਹੈਗੀ ਸੀ ਉਹਨਾਂ ਦੇ ਫਾਦਰ ਸਾਹਿਬ ਦੀ ਹੀ, ਇਹ ਉਹਨਾਂ ਨੇ ਸਾਰੀ ਵੇਚ ਦਿੱਤੀ ਆ। 22 ਮਰਲੇ ਜਗ੍ਹਾ ਵਾ, ਇਹ ਵੇਚਤੀ ਆ। ਬਸ ਇਹ ਕੁੜੀ ਨੇ ਆਪਣੀ ਜਗ੍ਹਾ ਤੋਂ ਇੰਨਾ ਕਿ ਜਿੱਦਣ ਇਹਨਾਂ ਨੇ ਸਾਈਨ ਸੂਨ ਕਰਨੇ ਸੀ, ਉਦਣ ਇਹਨੇ ਸਾਈਨ ਨਹੀਂ ਕੀਤੇ, ਲੜਾਈ ਝਗੜਾ ਬਹੁਤ ਹੋਇਆ।
ਜਮੀ ਮਰ ਲੈ।
ਹੂੰ।
ਇਹਨੇ ਆਪਣੀ ਯਾਨੀ ਕਿ ਜਿੰਨੀ ਵੀ ਆਪਣਾ ਖਪਾ ਕੇ ਰੱਖਿਆ ਵਾ ਸਰਪੰਚ ਦੇ ਰਾਹੀਂ, ਇੰਨੀ ਕੁ ਜਗ੍ਹਾ ਬਚੀ ਇਹਦੀ, ਤੇ ਅੱਜ ਆਪਣੀਆਂ ਬੱਚੀਆਂ ਲੈ ਕੇ ਬੈਠੀ।
ਹੂੰ। ਕਿੰਨੇ ਬੱਚੇ ਮੁੰਡੇ?
ਬੇਟੀਆਂ ਤੋਂ।
ਦੋ ਬੱਚੇ।
ਆਹ ਮਕਾਨ ਮਕਾਨ ਕਿਹਨੇ ਲਈ?
ਕਿਆ ਨਾਂ ਤੁਹਾਡਾ?
ਰਮਨਦੀਪ ਕੌਰ।
ਅਮਨ।
ਰਮਨਦੀਪ।
ਰਮਨ, ਰਮਨ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਕੀ ਨਾਮ ਸੀ?
ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ। ਤਾਂ ਕੋਈ ਸਰਕਾਰ ਦੀ ਤਰਫੋਂ ਆਇਆ ਤੁਹਾਡੇ ਕੋਲ?
ਨਹੀਂ, ਕੋਈ ਨਹੀਂ।
ਕੋਈ ਨਹੀਂ ਆਇਆ। ਇਸ ਤਰ੍ਹਾਂ ਜਿਸ ਤਰ੍ਹਾਂ ਮੰਨ ਲਓ ਕਿ ਆਪਾਂ, ਚਲੋ ਤੁਹਾਡੇ ਤੇ ਕੋਈ ਡਾਊਟ ਨਹੀਂ ਕਰ ਰਿਹਾ, ਜਿਸ ਤਰ੍ਹਾਂ ਤੁਸੀਂ ਆਏ ਹੋਏ ਫੈਮਿਲੀ ਬਣ ਕੇ, ਇਸ ਤਰ੍ਹਾਂ ਬਹੁਤ ਸਾਰੇ ਲੋਕ ਆਉਂਦੇ ਆ, ਜਿਵੇਂ ਤੁੜਾਂ ਦਾ ਸਰਪੰਚ ਸਾਹਿਬ ਵੀ ਆਇਆ ਹੋਇਆ ਵਾ, ਤੇ ਕੋਈ ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ। ਆਪਣੇ ਕੋਲੋਂ ਕਰ ਰਹੇ, ਚਾਚਾ ਜੀ ਹੁਣੀ ਆਪ ਗਵਾਹ ਹੈਗੇ ਨੇ ਕਿ ਆਪਣੇ ਕੋਲੋਂ ਕਰ ਰਹੇ। ਹੁਣ ਮੈਂ ਇਹਦੀ ਭੈਣ ਆ, ਥੋੜਾ ਬਹੁਤਾ ਅਸੀਂ ਆਪਣੇ ਘਰੋਂ ਆਪਣੀ ਨਨਾਣ ਨੂੰ ਕਹਿ ਕੇ ਸਹੁਰਿਆਂ ਦੇ ਘਰੋਂ ਮੈਂ ਥੋੜਾ ਬਹੁਤਾ ਕੁਛ ਦਿੱਤਾ ਖਰਚਾ ਪਾਣੀ, ਤੇ ਫੇਰ ਅਸੀਂ ਸੌਦਾ ਲੈ ਕੇ ਆਂਦਾ।
ਕੋਈ ਮਤਲਬ ਸਰਕਾਰ ਨੇ ਨਹੀਂ ਦੇਖਿਆ ਕਿ ਦੋ ਬੱਚੇ ਨਸ਼ੇ ਨਾਲ ਮਰ ਗਏ?
ਨਹੀਂ ਜੀ, ਕੋਈ ਨਹੀਂ, ਅਜੇ ਤੱਕ ਕੋਈ ਨਹੀਂ ਹੋਇਆ। ਮੰਨ ਲਓ ਕਿ ਅੱਜ 10 ਦਿਨ, 9ਵਾਂ ਦਿਨ ਵਾ, ਕੱਲ੍ਹ ਨੂੰ 10ਵਾਂ ਹੋ ਜਾਣਾ। ਨਹੀਂ, ਕੋਈ ਸਹਾਇਤਾ ਨਹੀਂ ਮਿਲੀ।
ਪਰਿਵਾਰ ਚ ਪਿੱਛੇ ਕੌਣ?
ਤੁਸੀਂ ਜਿਹੜਾ ਇਹਨਾਂ ਨੇ ਚਲਾਇਆ ਯੁੱਧ ਨਸ਼ਿਆਂ ਦੇ ਖਿਲਾਫ,
ਕੋਈ
ਉਹ ਕੋਲੈਪਸ ਹੋ ਗਿਆ ਜੀ, ਉਹ ਕੋਈ ਅਸਰ
ਉਹਦਾ ਕੋਈ ਇੱਥੇ ਅਸਰ ਨਹੀਂ?
ਕੋਈ ਅਸਰ ਨਹੀਂ ਸਰ, ਬਹੁਤ ਜ਼ਿਆਦਾ ਸ਼ਰੇਆਮ ਵਿਕਣ ਡਿਆ ਜੀ,
ਨਹੀਂ ਜੀ ਉਹਦਾ।
ਸਰੇਆਮ ਹੀ ਜਿਹੜੇ ਸਰ, ਇਹਦੇ ਵਿੱਚ ਇਹ ਹੈ ਕਿ ਜਿਹੜੇ ਖੁਦ ਆਗੂ ਬਣੇ ਹੋਏ ਨਾ, ਉਹ ਖੁਦ ਇਹ ਕੰਮ ਸਪਲਾਈ ਕਰ ਰਹੇ ਆ।
ਸ਼ਰੇਆਮ ਹੀ ਮਤਲਬ ਤੁਰੇ ਜਾਂਦੇ ਜਿੱਥੇ ਮਰਜ਼ੀ ਵੇਖ ਕੇ।
ਅੱਛਾ।
ਹਾਂਜੀ, ਅਸੀਂ ਪਿੰਡ ਸਰਹਾਲੀ ਕਲਾਂ ਦੀ ਰਹਿਣ ਵਾਲੀ ਆ, ਮੈਂ ਇਹਦੀ ਸਿਸਟਰ ਆ।
ਥੋੜੇ ਦਿਨ ਹੋ ਗਏ, ਆਮ ਆਦਮੀ ਦਾ ਸਰਪੰਚ ਵੀ 20 ਕਿਲੋ ਹੀਰੋਇਨ ਫੜੀ ਗਈ।
ਲਾਲਜੀਤ ਲਾਲਪੁਰੇ ਤੋਂ।
ਕਿਹੜੇ ਪਿੰਡ ਦਾ?
ਅਜਨਾਲੇ ਹਲਕੇ ਤੋਂ।
ਲਾਲਪੁਰੇ ਤੋਂ ਕਿੱਥੋਂ ਫੜੀ ਗਈ ਹੈ?
ਇੱਕ ਲਾਲਪੁਰੇ ਦਾ ਵੀ ਹੈਗਾ ਸੀ ਨਾ, ਉਹਨਾਂ ਦੇ ਵੀ ਕੋਈ ਇਸੇ ਮੈਟਰ ਦੇ ਵਿੱਚ ਹੈਗੇ ਸੀ।
ਮੌਜੂਦਾ ਸਰਪੰਚ 20 ਕਿਲੋ ਫੜੀ ਗਈ ਜੀ।
ਬੀਬੀ, ਅਸੀਂ ਦੇਖੋ ਪੰਜਾਬ ਦੇ ਵਿੱਚ ਨਾ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਇੱਕ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ, ਪੰਜਾਬ ਸੰਭਾਲੋ, ਕਿ ਜਿੰਨੇ ਇਹ ਹੁਕਮਰਾਨ ਹੋਏ ਆ, ਸਾਡੇ ਕਰੀਬ 2 ਲੱਖ ਮੁੰਡੇ ਖਾ ਲਏ ਨਸ਼ੇ ਨੇ।
ਹਾਂਜੀ।
ਜਿੱਦਾਂ ਤੁਸੀਂ ਦੱਸ ਰਹੇ ਆ, ਹੁਣ ਤੁਸੀਂ ਇੱਥੇ ਬੈਠੇ,
ਜ਼ਿਆਦਾ ਹੋ ਗਿਆ। ਹਾਂਜੀ।
ਪੰਜ ਤਾਂ ਤੁਹਾਡੇ ਹੀ ਆ,
ਹਾਂਜੀ।
ਏਦਾਂ ਹੀ ਇੱਕ ਇੱਕ ਘਰ 'ਚ ਤਿੰਨ ਤਿੰਨ ਵਿਧਵਾ ਬੈਠੇ, ਤਿੰਨ ਤਿੰਨ ਵਿਧਵਾ ਚਿੱਟੇ ਨਾਲ।
ਅੱਛਾ।
ਲੇਕਿਨ ਇਹ ਹੁਕਮਰਾਨ ਫੇਲ ਹੈ, ਫੇਲ ਹੈ।
ਹਾਂਜੀ।
ਜਿੱਦਾਂ ਤੁਸੀਂ ਦੱਸਿਆ ਕਿ ਆਗੂ ਹੀ ਵੇਚਦੇ ਆ,
ਹਾਂ।
ਹੂੰ ਹੂੰ ਐ ਹੀ ਹੈ ਜੀ।
ਜਦੋਂ ਆਗੂ ਹੀ ਵੇਚਣਗੇ ਤਾਂ ਬਚਾਊ ਕੌਣ, ਹਨਾ?
ਹੂੰ ਹੂੰ
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੇਰਾ ਪਿੰਡ ਸਰਹਾਲੀ ਕਲਾਂ, ਮੇਰੇ ਦਰਵਾਜ਼ੇ ਦੇ ਸਾਹਮਣੇ ਮੈਂ ਸ਼ਰੇਆਮ ਬੋਲ ਸਕਦੀ ਕਿ ਕੌਣ ਕੌਣ ਬੰਦਾ ਕਿਹੜਾ ਕਿਹੜਾ ਨਸ਼ਾ ਵੇਚ ਰਿਹਾ।
ਅੱਛਾ, ਸਰਹਾਲੀ ਪਿੰਡ ਇੱਥੋਂ ਕਿੰਨਾ ਪੈ ਜਾਂਦਾ?
ਹਾਂਜੀ।
ਆਹ ਪਿੱਛੇ ਹੈਗਾ ਜੀ ਕੋਈ।
ਪਿੱਛੇ ਹੀ।
ਹਾਂ, ਕਿਉਂਕਿ ਸਾਡੇ ਮੇਨ ਰੋਡ ਹਾਈਵੇ ਤੇ ਇਹੀ ਕੰਮ ਹੈ।
ਹਾਂਜੀ, 10 ਕਿਲੋਮੀਟਰ।
ਅਸੀਂ ਕਮਿਊਨਿਸਟ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਅਸੀਂ ਕਾਮਰੇਡ ਆ, ਠੀਕ ਹੈ ਜੀ।
ਹੂੰ ਹੂੰ
ਮੇਰੀ ਜਿਹੜੀ ਨਨਾਣ ਆ, ਉਹ ਪੰਜਾਬ ਖੇਤ ਮਜ਼ਦੂਰ ਸਭਾ ਦੇ ਪ੍ਰਧਾਨ ਆ, ਦੇਵੀ ਕੁਮਾਰੀ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ SSP ਤੱਕ, DC ਤੱਕ, ਕਿੱਥੋਂ ਕਿੱਥੋਂ ਤੱਕ ਉਹਨਾਂ ਨੇ ਰਿਪੋਰਟਾਂ ਕੀਤੀਆਂ, ਪਰ ਕੋਈ ਕਾਰਵਾਈ ਨਹੀਂ, ਕਿਉਂਕਿ ਪੁਲਿਸ ਕੀ ਕਰਦੀ ਆ? ਇਧਰੋਂ ਬੰਦੇ ਫੜਦੀ ਆ, ਸਮਗਲਰਾਂ ਨੂੰ ਫੜਦੀ ਆ।
ਹੂੰ
ਮੰਨ ਲਓ ਜਿਹੜਾ ਉਹਨਾਂ ਕੋਲੋਂ ਸਮਾਨ ਫੜਿਆ ਜਾਂਦਾ, ਕੁਝ ਵੀ ਉਹਨਾਂ ਕੋਲੋਂ ਨਸ਼ਾ ਬਰਾਮਦ ਹੁੰਦਾ ਵਾ, ਉਹ ਨਸ਼ਾ ਕਿੱਥੇ ਹੁੰਦਾ? ਪੁਲਿਸ ਦੇ ਕੋਲ ਹੁੰਦਾ ਵਾ। ਕਿਉਂ ਹੁੰਦਾ ਵਾ? ਤੇ ਉਹਨਾਂ ਦੇ ਉੱਤੇ ਚੋਰੀ ਦੇ ਪਰਚੇ ਪਾਤੇ ਆ। ਕਿਸੇ ਦਾ ਮੋਬਾਈਲ ਚੁੱਕਿਆ, ਉਹਦਾ ਪਰਚਾ ਪਾਤਾ, ਕਿਸੇ ਦਾ ਮੋਟਰਸਾਈਕਲ ਰਸਤੇ 'ਚ ਖੋਇਆ, ਉਹਦਾ ਚੋਰੀ ਦੇ ਪਰਚੇ ਪਾਤੇ, ਗੁੰਡਾਗਰਦੀ ਦੇ ਪਰਚੇ ਪਾ ਕੇ ਤੇ ਉਹਨਾਂ ਨੂੰ ਬਸ ਜੇਲ੍ਹਾਂ ਸੁੱਟੇ ਜਾਂਦੇ। ਤੇ ਜਿਹੜਾ ਸਮਾਨ ਉਹ ਕਿਹਨਾਂ ਤੋਂ ਹੁੰਦਾ? ਪੁਲਿਸ ਵਾਲਿਆਂ ਤੋਂ।
ਹੂੰ
ਆਖਿਰ ਤਾਂ ਸਰਕਾਰ ਦੀ ਕੋਈ ਮਿਲੀ ਭੁਗਤ ਆ ਤੇ ਤਾਂ ਹੀ ਹੁੰਦਾ ਨਾ ਸਾਰਾ ਕੁਝ।
ਹੂੰ
ਉਹ ਫਿਰ ਮਾਰਕੀਟ 'ਚ ਆ ਜਾਂਦਾ।
ਫੇਰ ਉਸੇ ਜਗ੍ਹਾ ਤੇ ਹੀ ਆ।
ਹੂੰ ਹੂੰ।
ਤੇ ਪੰਜਾਬ ਮੰਨ ਲਓ ਕਿ ਜਿਹੜੇ ਗਰੀਬ ਘਰ ਆ, ਜਿਨ੍ਹਾਂ ਦੇ ਚੁੱਲ੍ਹੇ ਬਲਦੇ ਆ, ਜਿਹੜੇ ਬੁਝ ਰਹੇ ਆ, ਜਿਨ੍ਹਾਂ ਦੇ ਚੁੱਲ੍ਹਿਆਂ 'ਚ ਘਾਹ ਉੱਗਣ ਡਿਆ, ਉਹਨਾਂ ਦਾ ਕੀ ਕਸੂਰ ਆ?
ਵਧੀਆ ਵਧੀਆ।
ਸਾਡੇ ਵਰਗੀਆਂ ਭੈਣਾਂ ਦਾ ਕੀ ਕਸੂਰ ਆ ਕਿ ਇਹ ਪੰਜਾਬ ਦੀਆਂ ਧੀਆਂ ਤਾਂ ਕਰਕੇ?
ਮੈਂ ਤੁਹਾਨੂੰ ਇਹੀ ਕਹਿੰਦਾ ਕਿ ਜਿਹੜੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਕਿ ਅਸੀਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਧੀਆਂ ਦਾ ਸੁਹਾਗ ਬਚਾਉਣ ਲਈ, ਕਿਉਂਕਿ ਇਹ ਪੀੜਾ ਜਿਹੜੀ ਹੈ ਕਿਸੇ ਨੂੰ ਤਾਂ ਉੱਠਣਾ ਪੈਣਾ ਇਹਦੇ ਖਿਲਾਫ।
ਹਾਂਜੀ। ਹਾਂਜੀ।
ਇਹ ਕਿੰਨੀ ਦੇਰ ਤੱਕ ਅਸੀਂ ਝੱਲਦੇ ਰਹਾਂਗੇ? ਕਿੰਨੀ ਦੇਰ ਤੱਕ ਅਸੀਂ ਇਹ ਜਿਹੜੇ ਪੀੜ੍ਹੀਆਂ ਲੈ ਕੇ ਸਾਡੇ ਪੁੱਤਾਂ ਦੇ ਸਿਵੇ ਬਾਲਣ ਲੱਗੇ ਹੋ, ਕਹੀਆਂ ਚੱਕ ਕੇ ਕਬਰਾਂ ਪੁੱਟਣ ਲੱਗੇ ਹੋ, ਅਸੀਂ ਕਿੰਨੀ ਦੇਰ ਤੱਕ ਇਹ ਸੰਤਾਪ ਹੰਢਾ ਲਵਾਂਗੇ? ਤੁਸੀਂ ਪੰਜ ਗਵਾ ਲਏ ਨਾ, ਪੰਜ ਗਵਾ ਲਏ, 10 ਦਿਨ ਰੋ ਕੇ ਫਿਰ ਚੁੱਪ ਕਰ ਜਾਂਦੇ। ਤੋ ਇਹ ਆਉਣ ਵਾਲੀ ਜਨਰੇਸ਼ਨ ਦਾ ਸਵਾਲ ਆ, ਜਨਰੇਸ਼ਨ ਦਾ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਨ ਆਇਆ ਕਿ ਅਸੀਂ ਇਹ ਲੜਾਈ ਲੜਦੇ ਹਾਂ।
ਹਾਂਜੀ, ਅਸੀਂ ਆਪ ਖੁਦ ਕਹਿ ਰਹੇ ਹਾਂ, ਲੜ ਰਹੇ ਹਾਂ।
ਅਸੀਂ ਇਹ ਪੰਜਾਬ ਸੰਭਾਲੋ ਜਿਹੜੀ ਮੁਹਿੰਮ ਆ, ਤੁਸੀਂ ਜ਼ਰੂਰ ਇਹਦਾ ਹਿੱਸਾ ਬਣੋ, ਇਹਨੂੰ ਆਸ਼ੀਰਵਾਦ ਦਿਓ, ਅਸੀਂ ਅੱਗੇ ਹੋਰ ਘਰ ਉਜੜਨੋਂ ਬਚਾ ਸਕੀਏ।
ਹਾਂਜੀ, ਅਸੀਂ ਕਹਿੰਦੇ ਜਿਹੜਾ ਅੱਜ ਸਾਡੇ ਘਰੇ ਸਿਵਾ ਮੱਚਦਾ ਪਿਆ ਨਾ, ਇਹਦਾ ਸੇਕ ਦੂਜੇ ਘਰ ਨਾ ਪਹੁੰਚੇ।
ਹਾਂ।
ਅਸੀਂ ਤਾਂ ਖੁਦ ਇਹ ਗੱਲਾਂ ਕਰ ਰਹੇ ਹਾਂ।
ਅਸੀਂ ਪੰਜਾਬੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਹ ਨਾ ਸੋਚੋ ਕਿ ਵੀ ਇੱਥੇ ਅੱਗ ਲੱਗੀ ਆ, ਸਾਡੇ ਨਹੀਂ ਪਹੁੰਚਣੀ। ਕਿਸੇ ਦੇ ਵੀ ਘਰ ਪਹੁੰਚ ਸਕਦੀ। ਜਦ ਜੰਗਲ 'ਚ ਅੱਗ ਲੱਗ ਜਾਂਦੀ ਨਾ, ਫਿਰ ਉਹਦੀ ਕੋਈ ਸੀਮਾ ਨਹੀਂ ਹੁੰਦੀ, ਕੋਈ ਹੱਦ ਨਹੀਂ ਤੈਅ ਹੁੰਦੀ।
ਹਾਂਜੀ, ਹਾਂਜੀ। ਸਹੀ ਹੈ।
ਕਿਸੇ ਵੀ ਘਰ 'ਚ ਪਹੁੰਚ ਸਕਦੀ। ਇਸ ਕਰਕੇ ਜਿਹੜੇ ਘਰ ਅੱਗ ਦਾ ਸ਼ਿਕਾਰ ਹੋ ਗਏ, ਉਹ ਵੀ ਨਿਕਲਣ, ਜਿਹੜੇ ਬਚੇ ਹੋਏ ਆ, ਉਹ ਅੱਗ ਬੁਝਾਉਣ ਲਈ ਨਿਕਲਣ।
ਹਾਂਜੀ, ਹਾਂਜੀ। ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ।
ਇਹ ਮੈਂ ਭੈਣ ਤੁਹਾਨੂੰ ਇਹ ਬੇਨਤੀ ਕਰਨਾ ਹੈ, ਅਸੀਂ ਯਥਾ ਸ਼ਕਤੀ ਤੁਹਾਡਾ ਸਹਿਯੋਗ ਵੀ ਕਰਾਂਗੇ। ਮੈਂ ਆਪਣੀ ਟੀਮ ਦੀ ਡਿਊਟੀ ਲਗਾਊਂਗਾ, ਠੀਕ ਹੈ? ਤੇ ਇਸ ਦਰਦ ਦੇ ਖਿਲਾਫ ਅਸੀਂ ਪੰਜਾਬ ਸੰਭਾਲੋ ਮੁਹਿੰਮ ਪੂਰੇ ਪੰਜਾਬ 'ਚ ਲੈ ਕੇ ਚੱਲੇ ਹਾਂ। ਤੇ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਹਦਾ ਹਿੱਸਾ ਬਣੋ, ਇਹਨੂੰ ਅਸ਼ੀਰਵਾਦ ਦਿਓ, ਇਹਦੀ ਸ਼ਕਤੀ ਬਣੋ, ਤਾਂ ਕਿ ਅਸੀਂ ਇਹ ਲੜਾਈ ਨੂੰ ਜਿੱਤ ਸਕੀਏ। ਅਸੀਂ ਪੰਜਾਬ 'ਚ ਡਰੱਗ ਮਾਫੀਆ ਦਾ ਅੰਤ ਕਿਉਂ ਨਹੀਂ ਹੁੰਦਾ? ਦੇਖੋ, ਡਰੱਗ ਮਾਫੀਆ ਇੰਨਾ ਤਕੜਾ ਹੋ ਗਿਆ ਕਿ ਉਹਨੇ ਜ਼ਿਆਦਾਤਰ ਰਾਜਨੀਤਿਕ ਦਲਾਂ 'ਚ ਆਪਣੀਆਂ ਜੜ੍ਹਾਂ ਬਣਾ ਲਈਆਂ।
ਹਾਂ।
ਉਹਨੇ ਪੁਲਿਸ ਤੰਤਰ 'ਚ ਆਪਣੀਆਂ ਜੜ੍ਹਾਂ ਬਣਾ ਲਈਆਂ। ਤੇ ਉਹ ਜੜ੍ਹਾਂ ਅਗਰ ਉਖੇੜਨੀਆਂ ਨੇ, ਤਾਂ ਸੰਗਤ ਨੂੰ ਆਪਣੀ ਸ਼ਕਤੀ ਜਿਹੜੀ ਹੈ ਬਣਾਉਣੀ ਪਊਗੀ, ਸਾਨੂੰ ਇਕੱਠੇ ਹੋਣਾ ਪਊ। ਇਸ ਕਰਕੇ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਪੰਜਾਬ ਤੁਹਾਡੇ ਇਸ ਦੁੱਖ 'ਚ ਸ਼ਾਮਲ। ਮੈਨੂੰ ਜਦੋਂ ਪਤਾ ਲੱਗਿਆ, ਮੈਂ ਆਪਣੀ ਪਹਿਲਾਂ ਵੀ ਟੀਮ ਭੇਜੀ ਸੀ।
ਹਾਂਜੀ, ਆਏ ਸੀ ਅੰਕਲ ਜੀ।
ਹੁਣ ਵੀ ਮੈਂ ਆਇਆ, ਮੈਂ ਪੰਜਾਬ ਪ੍ਰਧਾਨ ਇਸ ਕਰਕੇ ਆਇਆ ਕਿ ਬਈ ਇਹ ਪੀੜਾ ਸਾਡੀ ਪੰਜਾਬ ਦੀ ਪੀੜਾ। ਇਹ ਸਿਰਫ ਇਸ ਘਰ ਦਾ ਦਰਦ ਨਹੀਂ, ਤੇ ਇਹ ਘਰ ਦੇ ਵਿੱਚੋਂ ਦੋ ਨੌਜਵਾਨ ਬੱਚੇ ਚਲੇ ਗਏ ਨਾ, ਤੁਹਾਡੇ ਤਿੰਨ ਚਲੇ ਗਏ। ਇਹ ਸਾਡੀ ਪੰਜਾਬੀਆਂ ਦਾ ਦਰਦ ਆ ਸਾਡੀ। ਮੈਂ ਤਾਂ ਫਿਲੌਰ ਦੇ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ 'ਚ ਡਰੱਗ ਚਲਾਉਂਦਾ, ਪ੍ਰਾਇਮਰੀ ਸਕੂਲ। ਆਪਾਂ ਤਾਂ ਕਹਿੰਦੇ ਆ ਨਾ ਕਿ ਵੀ ਜਵਾਨੀ ਬਚਾਉਣੀ ਹੈ।
ਹਾਂਜੀ।
ਜਿਹੜੇ ਤੀਜੀ, ਚੌਥੀ, ਪੰਜਵੀਂ 'ਚ ਬੱਚੇ ਪੜ੍ਹਦੇ ਭੈਣੋ, ਜਿਨ੍ਹਾਂ ਨੂੰ ਨਸ਼ੇ ਦਾ ਮਤਲਬ ਵੀ ਪਤਾ ਨਹੀਂ, ਉਹਨਾਂ ਨੂੰ ਜ਼ਬਰਦਸਤੀ ਨਸ਼ਾ ਦਿੱਤਾ ਜਾ ਰਿਹਾ ਵੀ ਘਰਾਂ ਚੋਂ ਪੈਸੇ ਚੋਰੀ ਕਰਕੇ। ਸੋ ਇਹ ਬਿਨਾਂ ਸਰਕਾਰੀ ਸਰਪ੍ਰਸਤੀ ਤੋਂ ਸੰਭਵ ਨਹੀਂ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਲੜੀ ਜਾਏ, ਤਾਂ ਕੱਲੇ ਕੱਲੇ ਨਹੀਂ ਆਪਾਂ ਡਰੱਗ ਮਾਫੀਆ ਨੂੰ ਜਿੱਤ ਸਕਦੇ। ਅਸੀਂ ਪੰਜਾਬੀ ਇਕੱਠੇ ਹੋ ਕੇ ਇਹਦਾ ਅੰਤ ਕਰ ਸਕਦੇ ਹਾਂ। ਤੋ ਮੈਂ ਸਿਰਫ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਆਇਆ।